ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਤਾਮਕੋਟ, ਜ਼ਿਲ੍ਹਾ ਮਾਨਸਾ। ਤੁਹਾਨੂੰ ਦਿਖਾਉਂਦੇ ਹਾਂ ਇੱਕ 10 HP ਦਾ ਸੋਲਰ ਪੰਪ ਲਾਇਆ। ਇਹ ਸਪੈਸ਼ਲ ਤਕਨੀਕ ਦੀ ਸੋਲਰ ਮੋਟਰ ਹੈ, ਜਿਹੜੀ ਤੁਸੀਂ ਘਰ ਬੈਠੇ ਹੀ ਮੋਬਾਈਲ ਦੇ ਉੱਪਰ ਔਨ ਆਫ ਕਰ ਸਕਦੇ ਹੋ। ਇਹ ਕਿਵੇਂ ਔਨ ਆਫ ਚੱਲਦੀ ਹੈ, ਤਾਂ ਤੁਹਾਨੂੰ ਵੀਡੀਓ ਦੇ ਵਿੱਚ ਅਸੀਂ ਅੱਗੇ ਪੂਰੇ ਦਾ ਪੂਰਾ ਇਹਨੂੰ ਚਲਾ ਕੇ ਵੀ ਦਿਖਾਵਾਂਗੇ। ਸਾਡੇ ਨਾਲ ਬਣੇ ਰਹੋ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਤਾਂ ਕਿ ਦੂਸਰੇ ਕਿਸਾਨਾਂ ਨੂੰ ਵੀ ਇਸ ਬਾਰੇ ਜਾਣਕਾਰੀ ਮਿਲ ਸਕੇ। ਜਿਨ੍ਹਾਂ ਕਿਸਾਨ ਭਰਾਵਾਂ ਨੇ ਸਪੈਸ਼ਲ ਤਕਨੀਕ ਦੀਆਂ ਸੋਲਰ ਮੋਟਰਾਂ ਲਗਵਾਉਣੀਆਂ ਹੋਣ ਜਾਂ ਜਾਣਕਾਰੀ ਲੈਣੀ ਹੋਵੇ, ਤਾਂ ਸਕਰੀਨ 'ਤੇ ਦਿੱਤੇ ਹੋਏ ਨੰਬਰਾਂ 'ਤੇ ਕਾਲ ਕਰੋ ਜਾਂ ਸਾਡੀ ਕੰਪਨੀ ਦੇ ਦਫ਼ਤਰ Digital Solar Bhikhi, Digital Solar Bhikhi, Sunam Road, ਨਹਿਰ ਦੇ ਪੁਲ ਦੇ ਨਾਲ ਸਾਡਾ ਆਫਿਸ ਹੈ। ਇੱਥੇ ਆ ਕੇ ਤੁਸੀਂ
ਵੀਰ ਜੀ ਨਾਲ ਗੱਲ ਕਰਾਉਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਤੇ ਪਾਣੀ ਦਾ ਪ੍ਰੈਸ਼ਰ ਵੀ। ਹਾਂਜੀ ਵੀਰ ਜੀ, ਪਾਣੀ ਦਾ ਪ੍ਰੈਸ਼ਰ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ?
ਬਹੁਤ ਵਧੀਆ ਵੀਰੇ, ਚੱਲੀ ਜਾਂਦਾ ਹੁਣ ਇਸ ਟਾਈਮ। ਜੋ ਚੱਲੂਗਾ ਤਾਂ ਫਿਰ ਹੋਰ ਵੀ ਵਧੂਗਾ ਪਾਣੀ।
ਆਹ ਤੁਹਾਨੂੰ ਦਿਖਾਉਂਦੇ ਹਾਂ, ਇਸ ਟਾਈਮ ਇਹ ਚੱਲ ਰਿਹਾ।
ਬੋਰ ਨਵਾਂ ਕਰਕੇ ਹਜੇ ਸਾਫ਼ ਨਹੀਂ ਹੋਇਆ।
ਆਹ ਹੈਗਾ ਇਹਦਾ ਪਾਣੀ ਦਾ ਪ੍ਰੈਸ਼ਰ ਤੇ ਉਸ ਤੋਂ ਬਾਅਦ ਇਹ ਲੱਗਿਆ ਸਟਰਕਚਰ।
ਹਾਂਜੀ, ਬੋਰ ਨਵਾਂ ਗਾ, ਬੋਰ ਸਾਫ਼ ਹੋ ਗਿਆ ਤਾਂ ਪਾਣੀ ਹੋਰ ਵੀ ਵਧਣ ਦੇ ਚਾਂਸ ਹੈਗੇ ਆ।
ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਫਿਟਿੰਗ?
ਫਿਟਿੰਗ ਵੀ ਸਹੀ ਆ ਤੇ ਥੋੜ੍ਹੇ ਟਾਈਮ ਵਿੱਚ ਹੀ ਫਿਟਿੰਗ ਹੋ ਗਈ, ਚੱਲ ਵੀ ਪਿਆ ਆਪਣਾ ਸਿਸਟਮ ਸਾਰਾ ਥੋੜ੍ਹੇ ਟਾਈਮ ਦੇ ਵਿੱਚ।
ਠੀਕ ਹੈ। ਤੁਸੀਂ ਇਹ ਪੰਪ ਕਿਹਨਾਂ ਤੋਂ ਖਰੀਦਿਆ?
ਅਸੀਂ ਡਿਜੀਟਲ ਭੀਖੀ ਵਾਲਾ ਤੋਂ ਜੀ।
ਓਕੇ। ਤੇ ਉਸ ਤੋਂ ਬਾਅਦ ਆਹ ਡਰਾਈਵ ਲੱਗੀ ਹੈ, ਆਹ ਤੁਹਾਡੇ ਇਹ ਕਸਟਮਰ ਦੇ ਮੋਬਾਈਲ ਤੇ ਔਨ ਆਫ ਹੁੰਦੀ ਹੈ। ਮੈਂ ਹੁਣ ਇੱਕ ਵਾਰੀ ਵੀਰ ਜੀ ਨੂੰ ਕਹੂੰਗਾ ਵੀ ਉਹ ਮੋਟਰ ਨੂੰ ਔਨ ਆਫ ਕਰਕੇ ਵੀ ਦਿਖਾਉਣ ਆਪਣੇ ਮੋਬਾਈਲ ਤੋਂ। ਆਹ ਤੁਸੀਂ ਦੇਖੋ, ਆਹ ਉਧਰ ਚੱਲ ਰਹੀ ਹੈ, ਪਾਣੀ ਚੱਲ ਰਿਹਾ, ਆਹ ਡਰਾਈਵ ਹੈ, ਆਹ ਉਸ ਤੋਂ ਬਾਅਦ ਆਹ ਮੈਸੇਜ ਹੋ ਗਿਆ ਯੈਸ ਦਾ। ਆਹ ਤੁਹਾਨੂੰ ਦਿਖਾਉਂਦਾ, ਆਹ ਮੋਟਰ ਮੋਬਾਈਲ ਤੋਂ ਬੰਦ ਹੋ ਗਈ ਹੈ। ਆਹ ਵੀ ਤੁਸੀਂ ਦੇਖ ਸਕਦੇ ਹੋ।
ਮੋਬਾਈਲ ਤੋਂ ਚੱਲੂ, ਮੋਬਾਈਲ ਤੋਂ ਬੰਦ ਹੋਊ। ਸਿਸਟਮ ਬਹੁਤ ਚੱਲ ਰਹੀ ਹੈ।
ਠੀਕ ਹੈ ਜੀ, ਔਨ ਆਫ ਇਹ ਕਿਤੋਂ ਵੀ ਆਪਾਂ ਦੁਨੀਆ ਦੇ ਵਿੱਚ ਬੈਠ ਕੇ ਕਦੋਂ ਵੀ ਔਨ ਆਫ ਕਰ ਸਕਦੇ ਹਾਂ। ਹੁਣ ਤੁਸੀਂ ਇਹ ਦੇਖੋ, ਮੋਟਰ ਬੰਦ ਹੋ ਗਈ ਹੈ ਨਾ, ਆਹ ਹੈਗਾ ਮੋਬਾਈਲ। ਉਸ ਤੋਂ ਬਾਅਦ ਅਸੀਂ ਤੁਹਾਨੂੰ ਦੁਬਾਰੇ ਚਲਾ ਕੇ ਦਿਖਾਉਂਦੇ ਹਾਂ। ਆਹ ਮੋਬਾਈਲ ਤੇ ਚੱਲਦੀ ਹੈ। ਆਹ ਅਸੀਂ ਔਨ ਕਰਤੀ ਹੈ ਤੇ ਇਹਨੂੰ ਥੋੜ੍ਹੇ ਟਾਈਮ ਦੇ ਵਿੱਚ ਹੀ ਜਿਹੜੀ ਹੈਗੀ ਹੈ ਇਹ ਡਰਾਈਵ, ਤੁਸੀਂ ਉਹ ਦੇਖੋ ਲੱਗੀ ਹੋਈ ਹੈ, ਸਵਿਚ ਉਹਦੀ ਥੱਲੇ ਹੈ, ਪਰ ਉਹ ਮੋਬਾਈਲ ਤੇ ਔਨ ਆਫ ਹੋ ਗਈ ਹੈ। ਉਹ ਤੁਹਾਨੂੰ ਦਿਖਾ, ਲਓ ਜੀ, ਆਹ ਦੇਖੋ ਹੁਣ ਮੋਟਰ ਇੱਧਰ ਚੱਲ ਪਈ ਹੈ। ਹੌਲੀ ਹੌਲੀ ਪਾਣੀ ਦਾ ਇਹ ਜਿਹੜਾ ਹੈਗਾ ਪ੍ਰੈਸ਼ਰ, ਜਿਉਂ ਜਿਉਂ ਇਹਦੀ ਧੁੱਪ ਵੱਧਦੀ ਹੈ, ਜਿਉਂ ਜਿਉਂ ਚੱਕਰ ਵੱਧਦੇ ਆ ਤੇ ਉਸੇ ਹਿਸਾਬ ਨਾਲ ਇਹ ਵੱਧਦਾ।